ਤੇ ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਪੰਜਾਬ ਸਰਕਾਰ ਧੱਕਾ ਕਰ ਰਹੀ ਆ, ਸੈਂਟਰ ਸਰਕਾਰ ਨੇ ਤਾਂ ਸਾਡੇ ਤੇ ਜ਼ੁਲਮ ਕਰਨਾ ਹੀ ਸੀਗਾ, ਪਰ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਦੇ ਪੂਰਨਿਆਂ ਤੇ ਚੱਲਦੀ ਹੋਈ ਨਜ਼ਰ ਆ ਰਹੀ ਆ। ਕਿਸਾਨ ਆਗੂ ਡੱਲੇਵਾਲ ਸਾਹਿਬ ਨੂੰ ਤੇ ਕਿਸਾਨ ਆਗੂ ਪੰਧੇਰ ਸਾਹਿਬ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਆ ਤੇ ਕਿਸਾਨਾਂ ਨਾਲ ਖਿੱਚਾ ਧੂਈ ਵੀ ਕੀਤੀ ਗਈ ਆ। ਕਿਸਾਨ ਆਗੂ ਇਹ ਵੀ ਦੋਸ਼ ਲਾ ਰਹੇ ਨੇ ਕਿ ਸਾਡੀਆਂ ਦਸਤਾਰਾਂ ਲਾਹੀਆਂ ਜਾ ਰਹੀਆਂ ਨੇ ਔਰ ਸਾਡੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ ਨੇ। ਤੇ ਉੱਥੇ ਜਿਹੜੇ ਕਿਸਾਨਾਂ ਦੇ ਰਹਿਣ ਬਸੇਰੇ ਵੀ ਬਣਾਏ ਸੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਢਾਹ ਦਿੱਤੇ ਗਏ ਆ, ਪੀਲਾ ਪੰਜਾ ਚਲਾ ਦਿੱਤਾ ਗਿਆ ਆ। ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਜੌਲ ਜੜਿਆਲੀਆ। ਹੁਣੇ-ਹੁਣੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਖਬਰ ਸਾਹਮਣੇ ਆ ਰਹੀ ਆ ਕਿ ਕਿਸਾਨਾਂ ਨੂੰ ਦੋਵੇਂ ਬਾਰਡਰਾਂ ਤੋਂ ਖਦੇੜਿਆ ਜਾ ਰਿਹਾ। ਇਹ ਕਿਸਾਨਾਂ ਦੇ ਨਾਲ ਪਹਿਲੀ ਘਟਨਾ ਨਹੀਂ ਕਿ ਪਹਿਲਾਂ ਕਿਸਾਨਾਂ ਨੂੰ ਮੀਟਿੰਗ ਤੇ ਬੁਲਾ ਲੈਣਾ, ਮੁੜ ਕੇ ਕਿਸਾਨਾਂ ਦੀ ਮੀਟਿੰਗ ਤੋਂ ਉੱਠ ਕੇ ਬਾਹਰ ਚਲੇ ਜਾਣਾ। ਇੱਕਦਮ ਕਿਸਾਨੀ ਲਹਿਰ ਤੇ ਇੱਕ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ। ਇਹ ਕਿਸਾਨ ਦੋਸ਼ ਲਾ ਰਹੇ ਨੇ, ਉਹਨਾਂ ਦੇ ਆਗੂ ਦੱਸ ਰਹੇ ਨੇ ਕਿ ਸਾਡੇ ਨਾਲ ਧੋਖਾ ਕੀਤਾ ਜਾ ਰਿਹਾ। ਕਦੇ ਸਰਕਾਰ ਸਾਨੂੰ ਕੁਝ ਕਹਿੰਦੀ ਹੁੰਦੀ ਸੀ, ਇਹੀ ਭਗਵੰਤ ਮਾਨ ਕਿਸੇ ਸਮੇਂ ਕਹਿ ਰਿਹਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਆਂ ਔਰ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਆ। ਅੱਜ ਅਸੀਂ ਆਪਣੇ ਹੱਕੀ ਮੰਗਾਂ ਲਈ ਜੇਕਰ ਸੰਘਰਸ਼ ਕਰ ਰਹੇ ਹਾਂ ਤੇ ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਪੰਜਾਬ ਸਰਕਾਰ ਧੱਕਾ ਕਰ ਰਹੀ ਆ, ਸੈਂਟਰ ਸਰਕਾਰ ਨੇ ਤਾਂ ਸਾਡੇ ਤੇ ਜ਼ੁਲਮ ਕਰਨਾ ਹੀ ਸੀਗਾ, ਪਰ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਦੇ ਪੂਰਨਿਆਂ ਤੇ ਚੱਲਦੀ ਹੋਈ ਨਜ਼ਰ ਆ ਰਹੀ ਆ। ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਆ ਕਿ ਕਿਸਾਨ ਆਗੂ ਡੱਲੇਵਾਲ ਸਾਹਿਬ ਨੂੰ ਤੇ ਕਿਸਾਨ ਆਗੂ ਪੰਧੇਰ ਸਾਹਿਬ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਆ ਤੇ ਕਿਸਾਨਾਂ ਨਾਲ ਖਿੱਚਾ ਧੂਈ ਵੀ ਕੀਤੀ ਗਈ ਆ ਅਤੇ ਕਿਸਾਨਾਂ ਦੇ ਲਾਠੀ ਚਾਰਜ ਵੀ ਕੀਤਾ ਗਿਆ ਆ। ਕਿਸਾਨ ਆਗੂ ਇਹ ਵੀ ਦੋਸ਼ ਲਾ ਰਹੇ ਨੇ ਕਿ ਸਾਡੀਆਂ ਦਸਤਾਰਾਂ ਲਾਹੀਆਂ ਜਾ ਰਹੀਆਂ ਨੇ ਔਰ ਸਾਡੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ ਨੇ। ਸ਼ੰਭੂ ਬਾਰਡਰ ਤੋਂ ਤੇ ਖਨੌਰੀ ਬਾਰਡਰ ਤੋਂ ਇਹ ਘਟਨਾ ਸਾਹਮਣੇ ਆਈ ਆ ਕਿ ਉੱਥੇ ਜਿਹੜੇ ਕਿਸਾਨਾਂ ਦੇ ਰਹਿਣ ਬਸੇਰੇ ਵੀ ਬਣਾਏ ਸੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਢਾਹ ਦਿੱਤੇ ਗਏ ਆ, ਪੀਲਾ ਪੰਜਾ ਚਲਾ ਦਿੱਤਾ ਗਿਆ ਆ। ਕੀ ਇਹ ਜਿਹੜੇ ਪੀਲੇ ਪੰਜੇ ਆ, ਇਹ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਉੱਤੇ ਹੀ ਚੱਲਣਗੇ? ਜਿਹੜਾ ਵੱਡੇ ਵੱਡੇ ਨਸ਼ਾ ਤਸਕਰਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਚੰਦ ਬੰਦੇ ਉੱਤੇ, ਦਸ ਵੀਹ ਬੰਦਿਆਂ ਉੱਤੇ ਕੋਈ ਐਵੇਂ ਦਿਖਾਵੇ ਲਈ ਕੋਈ ਕਾਰਵਾਈ ਕਰ ਦੇਣੀ। ਇਹ ਲੋਕਾਂ ਦਾ ਕਹਿਣਾ ਆ ਕਿ ਜਿਹੜੇ ਹਜ਼ਾਰਾਂ ਲੋਕ ਜਿਹੜੇ ਸ਼ਰੇਆਮ ਚਿੱਟਾ ਵੇਚ ਰਹੇ ਆ, ਉਹਨਾਂ ਤੇ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?